ਅਕਾਲੀ ਦਲ ਦੇ IT wing ਦੇ ਪ੍ਰਧਾਨ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਅਕਾਲੀ ਆਗੂ ਨਛੱਤਰ ਸਿੰਘ ਗਿੱਲ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲਿਆ ਹੈ। ਅੰਮ੍ਰਿਤਸਰ ਦੇ ਰਣਜੀਤ ਐਵੇਨਿਊ ਤੋਂ ਗ੍ਰਿਫਤਾਰੀ ਹੋਈ ਹੈ ਔਰ ਤਰਨਤਾਰਨ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ ਨਛੱਤਰ ਸਿੰਘ ਨੂੰ। ਨਛੱਤਰ ਸਿੰਘ ਅਕਾਲੀ ਦਲ ਦਾ IT wing ਸੰਭਾਲ ਰਿਹਾ ਹੈ, IT wing the incharge ਹੈ, IT wing ਦਾ ਪ੍ਰਧਾਨ ਹੈ ਔਰ ਰਣਜੀਤ ਐਵੇਨਿਊ ਅੰਮ੍ਰਿਤਸਰ ਤੋਂ ਇੱਕ ਕੈਫੇ ਤੋਂ ਗ੍ਰਿਫਤਾਰੀ ਜਿਹੜੀ ਹੈ ਉਹ ਕੀਤੀ ਗਈ ਹੈ। ਇੱਕ ਕੈਫੇ ਦੇ ਵਿੱਚ ਨਛੱਤਰ ਸਿੰਘ ਬੈਠਾ ਸੀ, ਉੱਥੋਂ ਪੁਲਿਸ ਨੇ ਨਛੱਤਰ ਸਿੰਘ ਗਿੱਲ ਨੂੰ ਅਰੈਸਟ ਕਰ ਲਿਆ ਔਰ ਅਰੈਸਟ ਕਰਕੇ ਤਰਨਤਾਰਨ ਪੁਲਿਸ ਆਪਣੇ ਨਾਲ ਲੈ ਗਈ। ਹਾਲਾਂਕਿ ਮਾਮਲੇ ਦਾ ਪਤਾ ਨਹੀਂ ਚੱਲਿਆ ਕਿ ਕਿਸ ਮਾਮਲੇ ਦੇ ਤਹਿਤ ਇਹ ਗ੍ਰਿਫਤਾਰੀ ਹੋਈ ਹੈ, ਕੋਈ ਪੁਰਾਣਾ ਮਾਮਲਾ ਹੈ ਜਾਂ ਫਿਰ ਕੋਈ ਨਵਾਂ ਕੇਸ ਜਿਹੜਾ ਹੈ ਉਹ ਦਰਜ ਕੀਤਾ ਗਿਆ ਹੈ ਨਛੱਤਰ ਸਿੰਘ ਤੇ। ਇਸ ਬਾਰੇ ਹਲੇ ਸਪਸ਼ਟ ਜਾਣਕਾਰੀ ਸਾਹਮਣੇ ਨਹੀਂ ਆਈ ਹੈ। ਪੁਲਿਸ ਅਧਿਕਾਰੀਆਂ ਤੋਂ ਅਸੀਂ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਅੰਮ੍ਰਿਤਸਰ ਦੇ ਰਣਜੀਤ ਐਵੇਨਿਊ ਤੋਂ ਪਤਾ ਚੱਲਿਆ ਕਿ ਇੱਕ ਕੈਫੇ ਦੇ ਵਿੱਚੋਂ ਇਹ ਗ੍ਰਿਫਤਾਰੀ ਹੋਈ ਹੈ ਔਰ ਪੁਲਿਸ, ਤਰਨਤਾਰਨ ਪੁਲਿਸ ਉਸ ਕੈਫੇ ਦੇ ਵਿੱਚ ਆਈ ਤੇ ਨਛੱਤਰ ਸਿੰਘ ਨੂੰ ਆਪਣੇ ਨਾਲ ਲੈ ਗਈ। ਤਾਂ ਸ਼੍ਰੋਮਣੀ ਅਕਾਲੀ ਦਲ ਦੇ IT wing ਦੇ ਪ੍ਰਧਾਨ ਨੇ ਨਛੱਤਰ ਸਿੰਘ ਗਿੱਲ, ਜਿਨ੍ਹਾਂ ਤੇ ਪਹਿਲਾਂ ਵੀ ਇੱਕ ਮਾਮਲਾ ਦਰਜ ਹੋਇਆ ਸੀ, ਪਹਿਲਾਂ ਵੀ ਇੱਕ ਅਰੈਸਟ ਹੋਈ ਸੀ, ਤੇ ਹੁਣ ਜਾਣਕਾਰੀ ਇਹ ਹੈ ਕਿ ਅੱਜ ਅੰਮ੍ਰਿਤਸਰ ਦੇ ਰਣਜੀਤ ਐਵੇਨਿਊ ਤੋਂ ਨਛੱਤਰ ਸਿੰਘ ਗਿੱਲ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਅਕਾਲੀ ਦਲ ਦੇ IT cell ਦੇ ਪ੍ਰਧਾਨ ਨਛੱਤਰ ਸਿੰਘ ਗਿੱਲ ਨੂੰ ਪੁਲਿਸ ਨੇ ਰਣਜੀਤ ਐਵੇਨਿਊ ਅੰਮ੍ਰਿਤਸਰ ਦੇ ਵਿੱਚ ਇੱਕ ਕੈਫੇ ਤੋਂ ਹਿਰਾਸਤ ਦੇ ਵਿੱਚ ਲਿਆ ਹੈ ਔਰ ਇਹ ਵੀ ਜਾਣਕਾਰੀ ਹੈ ਕਿ ਕੈਫੇ ਦੀ ਸੀਸੀਟੀਵੀ ਫੁਟੇਜ ਜਿਹੜੀ ਸੀ ਉਹ ਵੀ, ਡੀਵੀਆਰ ਵੀ ਜਿਹੜੀ ਸੀਸੀਟੀਵੀ ਦੀ, ਉਹ ਵੀ ਪੁਲਿਸ ਆਪਣੇ ਨਾਲ ਲੈ ਗਈ। ਸਿਧਾਰਥ ਅਰੋੜਾ ਸਾਡੇ ਸਹਿਯੋਗੀ ਜੁੜੇ ਨੇ। ਸਿਧਾਰਥ, ਕੋਈ ਮਾਮਲਾ ਸਮਝ ਆਇਆ ਕਿਸ ਮਾਮਲੇ 'ਚ ਗ੍ਰਿਫਤਾਰੀ ਹੋਈ ਹੈ?
ਦੱਸ ਦਈਏ ਕਿ ਤਰਨਤਾਰਨ ਪੁਲਿਸ ਵੱਲੋਂ ਜਿਹੜਾ IT wing ਪ੍ਰਧਾਨ ਜਿਹੜੇ ਨਛੱਤਰ ਸਿੰਘ ਨੇ ਅਕਾਲੀ ਦਲ ਦੇ, ਉਹਨਾਂ ਨੂੰ ਅੰਮ੍ਰਿਤਸਰ ਦੇ ਰਣਜੀਤ ਐਵਨਿਊ ਤੋਂ ਗ੍ਰਿਫਤਾਰ ਕੀਤਾ ਗਿਆ ਔਰ ਪੁਲਿਸ ਦੇ ਨਾਲ ਸੀਆਈਏ ਸਟਾਫ ਦੀਆਂ ਅਲੱਗ-ਅਲੱਗ ਟੀਮਾਂ ਵੀ ਜਿਹੜੀਆਂ ਨੇ ਮੌਜੂਦ ਰਹੀਆਂ ਨੇ। ਫਿਲਹਾਲ ਜਿਹੜੀ ਹੈ ਜਾਣਕਾਰੀ ਨਹੀਂ ਮਿਲ ਪਾ ਰਹੀ ਕਿ ਕਿਸ ਸਬੰਧ ਦੇ ਵਿੱਚ ਇਹਨਾਂ ਦੀ ਜਿਹੜੀ ਹੈ ਗ੍ਰਿਫਤਾਰੀ ਨਛੱਤਰ ਸਿੰਘ ਦੀ ਹੋਈ ਹੈ, ਲੇਕਿਨ ਜੇ ਗੱਲ ਕੀਤੀ ਜਾਵੇ ਸੂਤਰਾਂ ਮੁਤਾਬਕ ਕਿ ਚੋਣਾਂ ਨਾਲ ਸੰਬੰਧਿਤ ਇਹ ਮਾਮਲਾ ਲੱਗ ਰਿਹਾ। ਚੋਣਾਂ ਦੌਰਾਨ ਕੋਈ ਵੀਡੀਓ ਜਿਹੜੀ ਵਾਇਰਲ ਹੋਈ ਸੀ, ਉਸ ਸੰਬੰਧਿਤ ਸੂਤਰਾਂ ਮੁਤਾਬਕ ਮੰਨੀਏ ਤਾਂ ਉਹ ਮਾਮਲਾ ਲੱਗ ਰਿਹਾ ਜਿਸ ਮਾਮਲੇ 'ਚ ਪੁਲਿਸ ਨੇ ਗ੍ਰਿਫਤਾਰ ਕੀਤਾ। ਫਿਲਹਾਲ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਚੁੱਪੀ ਸਾਧੀ ਹੋਈ ਹੈ ਔਰ ਨਾ ਹੀ ਮੀਡੀਆ ਇੰਟਰੈਕਸ਼ਨ ਜਿਹੜੀ ਆ ਹੋ ਪਾ ਰਹੀ ਹੈ। ਜੀ।
ਅੱਛਾ, ਇਹ ਜਿਹੜੀ ਤਰਨਤਾਰਨ ਦੀ ਚੋਣ ਹੈ, ਕੀ ਇਹਦੀ ਜ਼ਿੰਮੇਵਾਰੀ ਸੀ ਨਛੱਤਰ ਸਿੰਘ ਦੇ ਕੋਲ?
ਬਿਲਕੁਲ, ਜਿਹੜੀ ਤਰਨਤਾਰਨ ਦੀ ਚੋਣ ਹੋਈ ਹੈ, ਜਿਸ ਦੇ ਵਿੱਚ ਅਕਾਲੀ ਦਲ ਤੋਂ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਰੰਧਾਵਾ ਹੋਣਾ ਨਾਲ ਜਦ ਚੋਣ ਚੱਲ ਰਹੀ ਸੀ ਤਾਂ ਜਿੱਥੇ ਵੱਡੇ ਲੀਡਰ ਅਕਾਲੀ ਦਲ ਦੇ ਇੱਥੇ ਮੌਜੂਦ ਰਹੇ, ਉੱਥੇ ਹੀ ਨਛੱਤਰ ਸਿੰਘ ਵੱਲੋਂ ਜਿਹੜੀ ਸੀ ਇੱਥੇ ਸਾਰੀ ਜਿਹੜੀ ਜ਼ਿੰਮੇਵਾਰੀ ਸੀ। ਹਾਲਾਂਕਿ IT ਦੇ ਪ੍ਰਧਾਨ ਸੀ, ਉਹਨਾਂ ਦੇ ਨਾਲ ਜਿਹੜੀਆਂ ਚੋਣ ਮੀਟਿੰਗਾਂ ਜਾਂ ਆਪਾਂ ਕਹਿ ਲਈਏ ਜਾਂ ਚੋਣ ਰੈਲੀਆਂ ਜਿਹੜੀਆਂ ਹੁੰਦੀਆਂ ਰਹੀਆਂ ਨੇ ਅਕਾਲੀ ਦਲ ਦੀਆਂ, ਉੱਥੇ ਨਛੱਤਰ ਸਿੰਘ ਹੋਣੀ ਖੁਦ ਜਿਹੜੇ ਨੇ ਮੌਜੂਦ ਰਹੇ ਨੇ। ਨਾਲ ਉਹ ਕੋਈ ਜਿਹੜੀਆਂ ਉਸ ਦੌਰਾਨ ਜਿਹੜੀਆਂ ਕੋਈ ਕਾਰ ਦਾ ਪਿੱਛਾ ਕਰਦਿਆਂ ਦੀਆਂ ਵਾਰਦਾਤਾਂ ਜਿਹੜੀਆਂ ਸਾਹਮਣੇ ਆਈਆਂ ਸੀ ਕਿ ਕਿਸੇ ਅਗਿਆਤ ਵਿਅਕਤੀ ਨੂੰ ਜਿਹੜਾ ਕਾਰ ਦਾ ਪਿੱਛਾ, ਉਸ ਮਾਮਲੇ ਵਿੱਚ ਜਿਹੜੀਆਂ ਵੀ ਵੀਡੀਓ ਸੋਸ਼ਲ ਮੀਡੀਆ ਤੇ ਜਿਹੜੀਆਂ ਵਾਇਰਲ ਹੋਈਆਂ ਨੇ, ਉਸ ਦੇ ਵਿੱਚ ਨਛੱਤਰ ਸਿੰਘ ਹੋਣੀ ਜਿਹੜੇ ਨੇ ਬੀਬੀ ਸੁਖਵਿੰਦਰ ਕੌਰ ਰੰਧਾਵਾ ਤੇ ਕੰਚਨਪ੍ਰੀਤ ਕੌਰ ਹੋਣਾ ਦੇ ਨਾਲ ਜਿਹੜੇ ਨੇ ਸਾਫ਼ ਨਜ਼ਰ ਖੜੇ ਹੋਏ ਆ ਰਹੇ ਨੇ। ਔਰ ਚੋਣਾਂ ਦੌਰਾਨ ਜਦੋਂ ਜਿਹੜੀ VOTING ਹੋਈ ਹੈ ਜਿਸ ਦਿਨ, ਉਸ ਦਿਨ ਵੀ ਉਹਨਾਂ ਵੱਲੋਂ ਜਿਹੜੀ ਸੀ ਬੂਥਾਂ ਤੇ ਜਾ ਕੇ ਜਿਹੜੀ ਆ ਅਕਾਲੀ ਦਲ ਦੇ ਜਿਹੜੇ ਬੂਥ ਲਗਾਏ ਗਏ ਸੀ, ਉੱਥੇ ਵੀ ਲਗਾਤਾਰ ਚੈਕਿੰਗ ਕੀਤੀ ਗਈ। ਹਾਲਾਂਕਿ ਇੱਕ ਮਾਮਲਾ ਐਸਾ ਵੀ ਹੋਇਆ ਸੀ ਕਿ ਕਸੇਲ ਪਿੰਡ ਦੇ ਵਿੱਚ ਜਿਹੜੇ ਕੰਚਨਪ੍ਰੀਤ ਨੇ ਔਰ ਉਹਨਾਂ ਦਾ ਨਛੱਤਰ ਸਿੰਘ ਨੇ, ਉਹਨਾਂ ਦੀ ਜਿਹੜੀ ਹੈ ਐਸਐਸਪੀ ਜਿਹੜੇ ਆਪਣੇ ਸੁਰਿੰਦਰ ਲਾਂਬਾ ਨੇ, ਉਹਨਾਂ ਦਾ ਇੱਕ ਬਹਿਸ ਦੀ ਵੀਡੀਓ ਵੀ ਜਿਹੜੀ ਸੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀ। ਫਿਲਹਾਲ ਪੁਲਿਸ ਨੇ ਇਸ ਮਾਮਲੇ ਤੇ ਚੁੱਪੀ ਸਾਂਝੀ ਕਿ ਕਿਹੜੇ ਮਾਮਲੇ ਦੇ ਵਿੱਚ ਜਿਹੜਾ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਲੇਕਿਨ ਸੂਤਰਾਂ ਦੀ ਮੰਨੀਏ ਤਾਂ ਚੋਣ ਸੰਬੰਧਿਤ ਕੋਈ ਮਾਮਲਾ ਹੋਵੇਗਾ ਜਿਸ ਦੇ ਵਿੱਚ ਇਹਨਾਂ ਨੂੰ ਜਿਹੜਾ ਉਹਨਾਂ ਨੇ ਪੁਲਿਸ ਵੱਲੋਂ ਜਿਹੜਾ ਹੈ ਹਿਰਾਸਤ ਵਿੱਚ ਲਿਆ ਗਿਆ। ਹਾਲਾਂਕਿ ਅਕਾਲੀ ਦਲ ਦੇ ਲੀਡਰਾਂ ਵੱਲੋਂ ਇਸ ਗੱਲ ਦੀ ਜਿਹੜੀ ਹੈ ਨਿੰਦਾ ਵੀ ਜਿਹੜੀ ਹੈ ਕੀਤੀ ਜਾ ਰਹੀ ਹੈ। ਜੀ।
ਠੀਕ ਹੈ, ਧੰਨਵਾਦ ਸਿਧਾਰਥ ਇਸ ਜਾਣਕਾਰੀ ਦੇ ਲਈ। ਤਾਂ ਨਛੱਤਰ ਸਿੰਘ ਦੀ ਗ੍ਰਿਫਤਾਰੀ ਹੋਈ ਹੈ ਔਰ ਚੋਣਾਂ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ, ਕਿਉਂਕਿ ਚੋਣਾਂ ਦੇ ਵਿੱਚ ਨਛੱਤਰ ਸਿੰਘ ਇੰਚਾਰਜ ਸੀ, ਸਾਰਾ ਪਾਰਟੀ ਦਾ IT ਦਾ ਕੰਮ ਸੰਭਾਲ ਰਹੇ ਸੀ। ਜਿਵੇਂ ਸਿਧਾਰਥ ਦੱਸ ਰਹੇ ਨੇ ਕਿ ਫਿਲਹਾਲ ਸੋਰਸਿਸ ਤੋਂ ਇਹ ਖਬਰਾਂ ਨੇ, ਹੋ ਸਕਦਾ ਕੋਈ ਹੋਰ ਮਾਮਲਾ ਵੀ ਹੋਵੇ, ਪਰ ਚਰਚਾਵਾਂ ਨੇ ਕਿ ਚੋਣਾਂ ਦੇ ਨਾਲ ਕੋਈ ਵੀਡੀਓ ਵਾਇਰਲ ਕਰਨ ਨੂੰ ਲੈ ਕੇ ਜੁੜਿਆ ਹੋਇਆ ਮਾਮਲਾ ਹੈ, ਜਿਸ 'ਚ ਪੁਲਿਸ ਨਛੱਤਰ ਸਿੰਘ ਨੂੰ ਆਪਣੇ ਨਾਲ ਲੈ ਗਈ।
ਤੇ ਇੱਕ ਵਾਰ ਫੇਰ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਦੇ ਖਿਲਾਫ ਪੁਲਿਸ ਨੂੰ ਵਰਤਿਆ ਜਾ ਰਿਹਾ ਹੈ, ਸਰਕਾਰੀ ਮਸ਼ੀਨਰੀ ਨੂੰ ਵਰਤਿਆ ਜਾ ਰਿਹਾ ਹੈ। ਔਰ ਅੱਜ ਸ਼੍ਰੋਮਣੀ ਅਕਾਲੀ ਦਲ ਦੇ IT wing ਦੇ ਪ੍ਰਧਾਨ ਸਰਦਾਰ ਨਛੱਤਰ ਸਿੰਘ ਗਿੱਲ, ਜਿਹੜੇ ਤਰਨ ਤਾਰਨ ਦੀ ਬਾਈ ਇਲੈਕਸ਼ਨ ਦੇ ਵਿੱਚ ਜਿਨ੍ਹਾਂ ਨੇ ਡਟ ਕੇ ਸ਼੍ਰੋਮਣੀ ਅਕਾਲੀ ਦਲ ਦੀ ਲੜਾਈ ਲੜੀ, ਉਹਨਾਂ ਨੂੰ ਅੰਮ੍ਰਿਤਸਰ ਦੇ ਰਣਜੀਤ ਐਵਨਿਊ ਚੋਂ ਇੱਕ ਕੈਫੇ ਤੋਂ ਜ਼ਬਰਦਸਤੀ ਪੁਲਿਸ ਨੇ ਆ ਕੇ ਚੱਕਿਆ, ਜਿਸ ਟੀਮ ਦੀ ਅਗਵਾਈ ਡੀਐਸਪੀ ਅਤੁਲ ਸੋਨੀ ਜਿਹੜੇ ਗੋਇੰਦਵਾਲ ਸਾਹਿਬ ਲੱਗੇ ਨੇ ਉਹ ਕਰ ਰਹੇ ਸੀ। ਨਾਲ ਤਿੰਨ ਗੱਡੀਆਂ ਤੇ 15 ਤੋਂ 20 ਮੁਲਾਜ਼ਮ, ਉੱਥੇ ਕੁੱਟਮਾਰ ਕੀਤੀ ਗਈ ਤੇ ਉਹਨਾਂ ਨੂੰ ਜ਼ਬਰਦਸਤੀ ਉੱਥੋਂ ਚੱਕ ਕੇ ਲੈ ਗਏ ਤੇ ਕਿੱਥੇ ਰੱਖਿਆ ਗਿਆ ਹਾਲੇ ਤੱਕ ਕਿਸੇ ਨੂੰ ਨਹੀਂ ਦੱਸਿਆ ਗਿਆ। ਤੇ ਨਾਲ ਹੀ ਪੁਲਿਸ ਨੇ ਉਸ ਕੈਫੇ ਦੀਆਂ ਸਾਰੀਆਂ ਜਿਹੜੀਆਂ ਡੀਵੀਆਰ ਹੈ, ਸੀਸੀਟੀਵੀ ਫੁਟੇਜ ਹੈ, ਉਹ ਵੀ ਨਾਲ ਲੈ ਕੇ ਚਲੇ। ਕੀ ਸੰਵਿਧਾਨ ਦੇ ਦਾਇਰੇ ਦੇ ਵਿੱਚੋਂ ਬਾਹਰ ਜਾ ਕੇ ਪੁਲਿਸ ਦਾ ਕੰਮ ਕੱਲਾ ਪੋਲੀਟੀਕਲ ਵਿਰੋਧੀਆਂ ਨੂੰ ਨਿਸ਼ਾਨਾ ਬਣਾਉਣਾ ਰਹਿ ਗਿਆ? ਪਰ ਮੈਂ ਯਾਦ ਕਰਾ ਦਿਆਂ ਕਿ ਅਦਾਲਤਾਂ ਹੈ, ਇਨਸਾਫ ਹੋਏਗਾ। ਜਿਹੜਾ ਵੀ ਪੁਲਿਸ ਮੁਲਾਜ਼ਮ ਸੰਵਿਧਾਨ ਦੇ ਦਾਇਰੇ ਦੇ ਵਿੱਚੋਂ ਬਾਹਰ ਜਾ ਕੇ ਕੰਮ ਕਰੂਗਾ, ਉਹਨੂੰ ਜਵਾਬਦੇਹੀ ਉਹਦੀ ਅਦਾਲਤਾਂ ਦੇ ਵਿੱਚ ਸੰਵਿਧਾਨ ਮੁਤਾਬਕ ਹੋਏਗੀ।
ਤਾਂ ਰਾਜੀਵ ਸ਼ਰਮਾ ਸਾਡੇ ਸਹਿਯੋਗੀ ਜੁੜੇ ਨੇ ਹੋਰ ਜਾਣਕਾਰੀ ਦੇ ਲਈ। ਰਾਜੀਵ, ਕੋਈ ਜਾਣਕਾਰੀ ਨਿਕਲ ਪਾਈ ਕਿ ਅਰੈਸਟ ਕੀ ਚੋਣਾਂ ਦੇ ਬਾਬਤ, ਜਿਵੇਂ ਸਿਧਾਰਥ ਦੱਸ ਕੇ ਗਏ ਨੇ, ਕਿ ਕੋਈ ਵੀਡੀਓ ਵਾਇਰਲ ਕਰਨ ਦਾ ਮਾਮਲਾ ਹੈ ਜਾਂ ਹੋਰ ਕਿਸੇ ਪੁਰਾਣੇ ਮਾਮਲੇ 'ਚ ਅਰੈਸਟ ਹੋਈ ਹੈ?
ਸੀ ਕੋਈ ਕਾਰਵਾਈ ਨਹੀਂ।
ਦੇਖੋ, ਇਸ ਬਾਰੇ ਹਾਲੇ ਤੱਕ ਅਧਿਕਾਰਿਕ ਤੌਰ ਤੇ ਤਾਂ ਕੋਈ ਵੀ ਪੁਸ਼ਟੀ ਨਹੀਂ ਕੀਤੀ ਗਈ, ਪਰ ਇੱਕ ਪਹਿਲਾਂ ਵੀ ਮਾਮਲਾ ਨਛੱਤਰ ਦੇ ਉੱਤੇ ਦਰਜ ਸੀ। ਪਰ ਜੇਕਰ ਗੱਲ ਕੀਤੀ ਜਾਵੇ ਹੁਣ ਤਾਜ਼ਾ ਮਾਮਲਿਆਂ ਦੀ, ਤਾਂ ਜਿਹੜੀ ਤਰਨਤਾਰਨ ਦੇ ਵਿੱਚ ਜਿਮਨੀ ਚੋਣ ਹੋਈ ਸੀ, ਉਸ ਦੇ ਵਿੱਚ ਨਛੱਤਰ ਜੋ ਹੈ ਬਹੁਤ ਸਰਗਰਮ, ਅਸੀਂ ਕਹਿ ਸਕਦੇ ਹਾਂ ਕਿ ਜਿਹੜੀ ਅਕਾਲੀ ਦਲ ਦੀ ਟੀਮ ਸੀ ਉਸ ਦੀ ਅਗਵਾਈ ਇਹ ਕਰ ਰਿਹਾ ਸੀ। ਤਾਂ ਇਸ ਇਲੈਕਸ਼ਨ ਦੇ ਵਿੱਚ ਅਕਾਲੀ ਦਲ ਨੂੰ ਜਿਹੜੀ ਮਜ਼ਬੂਤੀ ਹੈ ਉਹ ਵੀ ਮਿਲਦੀ ਹੋਈ ਨਜ਼ਰ ਆਈ। ਦੂਸਰੇ ਪਾਸੇ ਕੰਚਨਪ੍ਰੀਤ ਕੌਰ, ਜੋ ਕਿ ਲਗਾਤਾਰ ਸਰਕਾਰ ਦੇ ਉੱਤੇ ਹਮਲਾਵਰ ਸੀ, ਉਸ ਵੱਲੋਂ ਤਿੱਖੀ ਬਿਆਨਬਾਜ਼ੀ ਕੀਤੀ ਗਈ। ਔਰ ਜੇਕਰ ਅਸੀਂ ਚੋਣ ਜਿਸ ਦਿਨ ਪੋਲਿੰਗ ਹੋਈ ਹੈ ਉਸ ਦਿਨ ਦਾ ਜ਼ਿਕਰ ਕਰੀਏ ਤਾਂ ਨਛੱਤਰ ਦੀਆਂ ਬਹੁਤ ਸਾਰੀਆਂ ਵੀਡੀਓ ਜਿਹੜੀਆਂ ਨੇ ਵਾਇਰਲ ਹੋਈਆਂ। ਉਸ ਵੱਲੋਂ ਜਦੋਂ ਐਸਐਸਪੀ ਤਰਨਤਾਰਨ ਦੇ ਉੱਤੇ ਪਹੁੰਚਦੇ ਨੇ ਤਾਂ ਉਹਨਾਂ ਵੱਲੋਂ ਪੁਲਿਸ ਦੇ ਉੱਤੇ ਵੀ ਜੋ ਹੈ ਸਵਾਲ ਚੁੱਕੇ ਗਏ ਸੀ। ਇਸੇ ਤਰ੍ਹਾਂ ਜਦੋਂ ਕੁਝ ਸਰਪੰਚ ਜਿਹੜੇ ਨੇ ਨਾਮਜ਼ਦ ਕੀਤੇ ਜਾਂਦੇ ਨੇ, ਉਸ ਵੇਲੇ ਸੁਖਬੀਰ ਬਾਦਲ ਜਦੋਂ ਧਰਨਾ ਦੇਣ ਦੇ ਲਈ ਤਰਨਤਾਰਨ ਪਹੁੰਚੇ ਤਾਂ ਉਸ ਵੇਲੇ ਇਹ ਸਾਰੀ ਜਿਹੜੀ ਅਸੀਂ ਕਹਿ ਸਕਦੇ ਕਿ ਅਕਾਲੀ ਦਲ ਦੀ ਜਿਹੜੀ ਚੋਣ ਮੁਹਿੰਮ ਸੀ ਜਾਂ ਸੋਸ਼ਲ ਮੀਡੀਆ ਤੇ ਜਿਸ ਤਰੀਕੇ ਦੇ ਨਾਲ ਪੂਰੀ ਕੈਂਪੇਨ ਚਲਾਈ ਜਾ ਰਹੀ ਸੀ, ਤਾਂ ਉਸ ਦੀ ਪੂਰੀ ਜ਼ਿੰਮੇਵਾਰੀ ਨਛੱਤਰ ਦੇ ਕੋਲ ਹੀ ਸੀ। ਔਰ ਨਛੱਤਰ ਜੋ ਹੈ ਬਿਕਰਮ ਮਜੀਠੀਆ ਦੇ ਵੀ ਕਾਫੀ ਕਰੀਬੀ ਜੋ ਹੈ ਮੰਨਿਆ ਜਾਂਦਾ ਹੈ। ਜਦੋਂ ਬਿਕਰਮ ਮਜੀਠੀਆ ਇਲੈਕਸ਼ਨ ਲੜੇ ਉਦੋਂ ਵੀ ਇਹ ਨਾਲ ਸੀ ਔਰ ਬੇਹੱਦ ਕਰੀਬੀ ਜਿਹੜੀ ਟੀਮ ਹੈ ਬਿਕਰਮ ਮਜੀਠੀਆ ਦੀ, ਉਹਨਾਂ ਦਾ ਇੱਕ ਇਹ ਸਰਗਰਮ ਮੈਂਬਰ ਹੈ। ਪਰ ਅੱਜ ਕਿਉਂ ਅਚਾਨਕ ਗ੍ਰਿਫਤਾਰ ਕੀਤਾ ਗਿਆ? ਕਿਉਂਕਿ 2-3 ਦਿਨਾਂ ਤੋਂ ਇਹ ਖਬਰਾਂ ਮਿਲ ਰਹੀਆਂ ਸੀ ਕਿ ਪੁਲਿਸ ਦੀਆਂ ਟੀਮਾਂ ਛਾਪੇਮਾਰੀ ਕਰ ਰਹੀਆਂ ਨੇ, ਪਰ ਉਦੋਂ ਇਹ ਜਾਣਕਾਰੀ ਸੀ ਕਿ ਉਹ ਕੰਚਨਪ੍ਰੀਤ ਦੀ ਭਾਲ ਕਰ ਰਹੀਆਂ ਨੇ। ਪਰ ਅੱਜ ਇੱਕਦਮ ਇਹ ਜਾਣਕਾਰੀ ਮਿਲਦੀ ਹੈ ਕਿ ਨਛੱਤਰ ਨੂੰ ਹਿਰਾਸਤ ਦੇ ਵਿੱਚ ਲਿਆ, ਤਾਂ ਕੀ ਉਸ ਦੇ ਖਿਲਾਫ ਕੋਈ ਮਾਮਲਾ ਪਹਿਲਾਂ ਤੋਂ ਦਰਜ ਹੈ ਜਾਂ ਕੋਈ ਨਵਾਂ ਮਾਮਲਾ ਦਰਜ ਕੀਤਾ ਜਾਣਾ, ਇਸ ਬਾਰੇ ਹਾਲੇ ਤੱਕ ਕੋਈ ਵੀ ਪੁਲਿਸ ਅਧਿਕਾਰੀ ਬੋਲਣ ਨੂੰ ਤਿਆਰ ਨਹੀਂ ਹੈ। ਜੀ।
ਠੀਕ ਹੈ, ਧੰਨਵਾਦ ਰਾਜੀਵ। ਤਾਂ ਫਿਲਹਾਲ ਸਪਸ਼ਟ ਜਾਣਕਾਰੀ ਸਾਹਮਣੇ ਨਹੀਂ ਆਈ ਕਿ ਕਿਉਂ ਅਰੈਸਟ ਹੋਈ ਹੈ, ਤਾਜ਼ਾ ਮਾਮਲਾ ਕਿਹੜਾ ਹੈ, ਕਿ ਵੀਡੀਓ ਦਾ ਮਾਮਲਾ ਹੈ, ਕਿ ਪੁਲਿਸ ਦੇ ਨਾਲ ਜਿਹੜੀ ਬਹਿਸਬਾਜ਼ੀ ਹੋਈ ਉਸ ਦਾ ਕੋਈ ਮਾਮਲਾ ਹੈ ਜਾਂ ਫਿਰ ਪੁਰਾਣਾ ਕੋਈ ਮਾਮਲਾ ਹੈ। ਪਰ ਅਰੈਸਟ ਕੀਤਾ ਗਿਆ ਰਣਜੀਤ ਐਵੇਨਿਊ ਦੇ ਇੱਕ ਕੈਫੇ ਤੋਂ ਨਛੱਤਰ ਸਿੰਘ ਗਿੱਲ ਨੂੰ, ਅਕਾਲੀ ਦਲ IT wing ਦੇ ਪ੍ਰਧਾਨ ਨੇ, ਔਰ ਤਰਨਤਾਰਨ ਪੁਲਿਸ ਅੰਮ੍ਰਿਤਸਰ ਆਈ ਔਰ ਰਣਜੀਤ ਐਵੇਨਿਊ ਤੋਂ ਗ੍ਰਿਫਤਾਰ ਕਰਕੇ ਆਪਣੇ ਨਾਲ ਲੈ ਗਈ।